ਸੋ ਪੰਚਾਇਤੀ ਚੋਣਾਂ ਦੌਰਾਨ ਇੱਕ ਹਿੰਸਕ ਘਟਨਾ ਵਾਪਰੀ ਹੈ। ਦਾਸੀ ਅੰਮ੍ਰਿਤਸਰ ਦੀ ਅਧੀਨ ਹੀ ਆਉਂਦੇ ਪਿੰਡ ਪੰਡੋਰੀ ਵੜੈਚ ਵਿੱਚ ਪੰਚਾਇਤੀ ਚੋਣਾਂ ਦੌਰਾਨ ਹਿੰਸਕ ਘਟਨਾ ਹੋਈ ਹੈ। ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰਾਂ ਅਤੇ ਵਰਕਰਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦੱਸਿਆ ਕਿ ਕਾਂਗਰਸ ਦੇ ਕੁਝ ਆਗੂਆਂ ਦੇ ਵੱਲੋਂ ਰਲ ਕੇ ਉਹਨਾਂ ਤੇ ਹਮਲਾ ਕੀਤਾ ਗਿਆ। ਇਸ ਹਮਲੇ ਦੌਰਾਨ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਦੀਆਂ ਉਂਗਲਾਂ ਕੱਟੇ ਜਾਣ ਦੇ ਦੋਸ਼ ਵੀ ਲਾਏ ਗਏ ਨੇ। ਸੋ ਦੱਸ ਦਈਏ ਕਿ ਇਸ ਤੋਂ ਇਲਾਵਾ ਇਟਲੀ ਤੋਂ ਪਿੰਡ ਆਏ ਇੱਕ ਐਨਆਰਆਈ ਪਰਿਵਾਰ ਨਾਲ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਹਮਲੇ ਦੌਰਾਨ ਮੌਕੇ ਦੇ ਸਰਪੰਚ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਸਰ, ਗੱਲਬਾਤ ਇਹ ਹੋਈ ਹੈ ਕਿ ਜਿੱਦਣ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਦੇ ਵੋਟਾਂ ਵਾਲੇ ਦਿਨ ਮੈਂ ਆਜ਼ਾਦ ਉਮੀਦਵਾਰ ਆਪਣਾ ਖਿਲਾਰਿਆ ਸੀ, ਉਹ ਮੈਨੂੰ ਪ੍ਰੋਪਰ ਐਮਐਲਏ ਸਾਹਿਬ ਵੱਲੋਂ ਟਿਕਟ ਨਹੀਂ ਦਿੱਤੀ ਗਈ ਤੇ ਮੈਂ ਆਪਣਾ ਆਜ਼ਾਦ ਉਮੀਦਵਾਰ ਖਿਲਾਰਿਆ ਤੇ ਉਹਦੇ ਹੱਕ ਦੇ ਵਿੱਚ ਜਿਹੜੀਆਂ ਮੈਂ ਬੂਥ ਤੇ ਬਹਿ ਕੇ ਪਰਚੀਆਂ ਕੱਟਣ ਡਿਆ ਸੀ ਤੇ ਪਿੰਡ ਅਹ, ਪਿੰਡ ਦੇ ਹੀ ਕਾਂਗਰਸੀ ਜਿਹੜੇ ਬੰਦੇ ਪੰਦਰਾਂ ਤੋਂ ਵੀਹ ਬੰਦੇ ਆਏ ਆ ਤੇ ਮੈਨੂੰ ਬੂਥ ਤੇ ਬੈਠੇ ਨੂੰ ਮੇਰੇ ਤੇ ਹਮਲਾ ਕਰ ਦਿੱਤਾ ਉਹਨਾਂ ਨੇ ਤੇ ਮੈਨੂੰ ਕਾਫੀ ਜਾਣੀਆਂ ਜਿਹੜੀਆਂ ਸੱਟਾਂ ਲਾਈਆਂ। ਮੇਰੇ ਨਾਲ ਮੇਰੇ ਨਾਲ ਵੀਰ ਐਨ ਆਰ ਆਈ ਵੀਰ ਨਛੱਤਰ ਸਿੰਘ ਤੇ ਮੇਰੇ ਨਾਲ ਭਾ ਕੁਲਦੀਪ ਸਿੰਘ, ਉਹਨੂੰ ਵੀ ਕਾਫੀ ਸੱਟਾਂ ਇਹਨਾਂ ਨੇ ਲਾਈਆਂ ਵਾ। ਸੱਟਾਂ ਲੱਗ ਗਈਆਂ ਵਾ। ਦੌਰਾਨ ਉਸ ਤੋਂ ਬਾਅਦ ਮੈਂ ਜਿਹੜਾ ਪ੍ਰੋਪਰ ਧਰਨਾ ਲਾ ਕੇ ਮੌਕੇ ਤੇ ਡੀਐਸਪੀ ਆਇਆ ਵਾ। ਡੀਐਸਪੀ ਨੇ ਮੁੜ ਕੇ ਮੇਰੇ ਬਿਆਨ ਲਏ ਆ, ਪਰਚਾ ਦਰਜ ਹੋ ਗਿਆ ਵਾ, ਠੀਕ ਨਹੀਂ। ਪਰਚਾ ਦਰਜ ਹੋਣ ਤੋਂ ਬਾਅਦ ਮੈਨੂੰ ਜਿਹੜਾ ਵਾ ਤੇ ਮੈਂ ਹਸਪਤਾਲ ਦੇ ਵਿੱਚ ਆ, ਪਰ ਬੰਦੇ ਅਜੇ ਤੱਕ ਜਿਹੜੇ ਆ ਪਰਚਾ ਦਰਜ ਹੋਣ ਤੋਂ ਬਾਅਦ ਵੀ ਬੰਦੇ ਪ੍ਰੋਪਰ ਜਿਹੜੇ ਆ ਬੰਦੇ ਪਿੰਡ ਦੇ ਵਿੱਚ ਸ਼ਰੇਆਮ ਘੁੰਮਣ ਡੇ ਆ। ਅਸੀਂ ਪੁਲਿਸ ਨੂੰ ਕਈ ਵਾਰ ਬੇਨਤੀ ਕੀਤੀ ਕਿ ਮੈਨੂੰ ਇਹ ਸ਼ਰੇਆਮ ਧਮਕੀਆਂ ਦਿੰਦੇ ਕਿ ਤੈਨੂੰ ਅਸੀਂ ਗੋਲੀਆਂ ਮਾਰ ਦੇਣੀਆਂ, ਮੇਰੇ ਸਪੋਰਟਰਾਂ ਨੂੰ ਦੇਣ ਦੇ ਧਮਕੀਆਂ ਕਿ ਅਸੀਂ ਗੋਲੀਆਂ ਮਾਰ ਦੇਣੀਆਂ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਇੱਥੇ ਪਿੰਡ 'ਚ ਨਹੀਂ ਰਹਿਣ ਦੇਣਾ।
ਟੋਟਲ ਕਿੰਨੇ ਜਣਿਆਂ ਤੇ ਪਰਚਾ ਹੋਇਆ?
ਟੋਟਲ ਇਹ ਬਾਰਾਂ ਬੰਦਿਆਂ ਦੇ ਪਰਚਾ ਆਇਆ ਜੀ, ਕੁਝ ਅਣਪਛਾਤਿਆਂ ਦੇ।
ਅਹ ਹੁਣ ਤੱਕ ਪੁਲਿਸ ਨੇ ਕੋਈ ਨੂੰ ਅਰੈਸਟ ਨਹੀਂ ਕੀਤਾ?
ਕੋਈ ਵੀ ਅਰੈਸਟ ਨਹੀਂ ਕੀਤਾ ਇਹਨਾਂ ਨੇ, ਬੰਦੇ ਸ਼ਰੇਆਮ ਖੁੱਲੇ ਘੁੰਮਣ ਡੇ ਆ। ਪੁਲਿਸ ਕਹਿ ਦਿੰਦੀ ਬੰਦੇ ਨਹੀਂ ਘਰ ਮਿਲਦੇ, ਪਰ ਸ਼ਰੇਆਮ ਅੱਜ ਵੇਖ ਲਓ ਬੰਦੇ ਅੱਜ ਵੀ ਘਰੇ ਮਿਲਦੇ ਆ।
ਸਰ, ਕਾਰਨ ਕੀ ਸਮਝਦੇ ਹੋ, ਕਿਉਂਕਿ ਇੰਨੇ ਦਿਨ ਹੋ ਗਏ ਪਰਚਾ ਵੀ ਹੋ ਗਿਆ, ਪੁਲਿਸ ਅਰੈਸਟ ਨਹੀਂ ਕਰ ਪਾ ਰਹੀ?
ਕਾਰਨ ਇਹ ਆ ਕਿ ਸਿਆਸੀ ਦਬਾਅ ਦੇ ਕਰਕੇ ਜਿਹੜਾ ਵਾ ਸਾਰਾ ਕੁਝ ਚੱਲਣ ਡਿਆ, ਮਿਲੀ ਭੁਗਤ ਕਰਕੇ, ਸਿਆਸੀ ਦਬਾਅ ਹੋਣ ਦੇ ਕਰਕੇ ਬੰਦਾ ਕੋਈ ਅਰੈਸਟ ਨਹੀਂ ਹੋਣ ਡਿਆ।
ਸਰ, ਅਹ ਤੁਸੀਂ ਖੁਦ ਆਮ ਪਾਰਟੀ ਦੇ ਹੋ, ਆਮ ਪਾਰਟੀ ਦੀ ਸਰਕਾਰ ਹੈ, ਤੁਹਾਡੀ ਪਾਰਟੀ ਹੋਣ ਦੇ ਕਰਕੇ ਵੀ ਨਹੀਂ ਅਰੈਸਟ ਹੋ ਰਹੀ ਤੇ ਫਿਰ ਕੀ ਹੋ?
ਸਰ ਵੇਖੋ, ਮੇਰੇ ਕੋਲ ਅਹੁਦਾ ਵੀ ਆ, ਨਸ਼ੇ ਮੁਕਤੀ ਦਾ ਮੇਰੇ ਕੋਲ ਅਹੁਦਾ ਵੀ ਆ, ਠੀਕ ਨਹੀਂ। ਪ੍ਰੋਪਰ ਮੈਨੂੰ ਇਹਨਾਂ ਨੇ ਪਾਰਟੀ ਨੇ ਮੈਨੂੰ ਅਹੁਦਾ ਦਿੱਤਾ ਵਾ, ਪਰ ਮੈਨੂੰ ਸਰਕਾਰ ਦੇ ਹੁੰਦਿਆਂ ਵੀ ਮੇਰੇ ਨਾਲ ਜਿਹੜੇ ਦੂਜੀ ਪਾਰਟੀ ਦੇ ਆਣ ਕੇ ਮੇਰੇ ਨਾਲ ਧੱਕੇਸ਼ਾਹੀ ਕਰਨ ਡੇ ਆ। ਮੇਰੇ ਹਿਸਾਬ ਨਾਲ ਹੁਣ ਤੱਕ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਆ। ਸ਼ਰੇਆਮ ਬੰਦੇ ਆ ਵੀ ਮੈਨੂੰ ਧਮਕੀਆਂ ਦੇ ਨੇ। ਜਦੋਂ ਮੈਨੂੰ ਗੋਲੀ ਮਾਰ ਦਿੱਤੀ, ਉਦੋਂ ਹੀ ਜਾਪਦਾ ਇਹਨਾਂ ਨੇ ਪੁਲਿਸ ਨੇ ਕੋਈ ਐਕਸ਼ਨ ਕਰਨਾ ਵਾ, ਠੀਕ ਨਹੀਂ। ਹੁਣ ਸਰਪੰਚ ਮਾਰਿਆ ਸੀ ਬਾਈਪਾਸ ਤੇ ਪੈਲਸ ਦੇ, ਤੇ ਉੱਥੋਂ ਛੱਤੀਗੜ੍ਹੋਂ ਇਹਨਾਂ ਨੇ ਚੁੱਕ ਕੇ ਬੰਦੇ ਲੈਣ ਤੇ ਆ, ਤੇ ਮੇਰੇ ਵਾਲੇ ਬੰਦੇ ਜਿਹੜੇ ਮੈਨੂੰ ਸੱਟਾਂ ਮਾਰੀਆਂ ਪ੍ਰੋਪਰ ਇੱਥੇ ਸ਼ਰੇਆਮ ਘੁੰਮਣ ਡੇ ਆ। ਸੋ ਮੈਨੂੰ ਰੋਜ਼ ਇੱਥੇ ਮੇਰੇ ਘਰੇ ਪ੍ਰੋਪਰ ਬੰਦੇ ਘੱਲਦੇ ਆ, ਜੇ ਗਾਂਹ ਤੂੰ ਇਲੈਕਸ਼ਨ 'ਚ ਖੜਿਆ ਤੇ ਅਸੀਂ ਤੈਨੂੰ ਗੋਲੀਆਂ ਮਾਰ ਦੇਣੀਆਂ ਵਾ, ਠੀਕ ਨਹੀਂ, ਕਿ ਅਸੀਂ ਤੈਨੂੰ ਇੱਥੇ ਖੜਨ ਨਹੀਂ ਦੇਣਾ। ਪ੍ਰੋਪਰ ਇਲੈਕਸ਼ਨ ਦੀ ਰੰਜਿਸ਼ ਕਰਕੇ ਮੇਰੇ ਨਾਲ ਸ਼ਰੇਆਮ ਇਹ ਧੱਕੇ ਕਾਂਡੇ, ਸਰਕਾਰ ਹੁੰਦਿਆਂ ਮੇਰੇ ਨਾਲ ਧੱਕਾ ਹੁੰਦਿਆ।
ਤੁਸੀਂ ਪੁਲਿਸ ਨੂੰ ਦੱਸਿਆ ਨਹੀਂ ਵੀ ਮੈਨੂੰ ਧਮਕੀਆਂ ਲੱਗ ਰਹੀਆਂ?
ਸਾਰਾ ਕੁਝ ਇਹਨਾਂ ਨੂੰ ਧਿਆਨ 'ਚ ਦਿੱਤਾ ਵਾ। ਚੌਂਕੀ ਇੰਚਾਰਜ ਨੂੰ ਵੀ ਜਿੱਦਣ ਇਹ ਮੇਰੇ ਤੇ ਹਮਲਾ ਹੋਇਆ, ਚੌਂਕੀ ਇੰਚਾਰਜ ਦੇ ਧਿਆਨ 'ਚ ਲਿਆਂਦਾ ਵਾ, ਮੀਡੀਆ 'ਚ ਧਿਆਨ 'ਚ ਲਿਆਂਦਾ ਵਾ ਕਿ ਇਹਨਾਂ ਨੇ ਬੰਦੇ ਬਾਹਰੀ ਸੱਦੇ ਆ ਤੇ ਮੇਰੇ ਤੇ ਹਮਲਾ ਹੋਣ ਦਾ ਖਤਰਾ ਵਾ। ਉਸ ਤੋਂ ਬਾਅਦ ਦੱਸਣ ਦੇ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਹੀ ਮੇਰੇ ਤੇ ਇਹਨਾਂ ਨੇ ਹਮਲਾ ਕਰਾਤਾ ਵਾ। ਤੇ ਮੇਰੀ ਅਜੇ ਤੱਕ ਜਿਹੜੀ ਬੰਦੇ ਸ਼ਰੇਆਮ ਘੁੰਮਣ ਡੇ ਆ ਹਥਿਆਰਾਂ ਦੇ ਨਾਲ ਲੈਸ ਪਿੰਡ ਦੇ ਵਿੱਚ, ਅੱਜ ਤੱਕ ਇਹਨਾਂ ਨੇ ਬੰਦਾ ਕੋਈ ਅਰੈਸਟ, ਗੈਂਗਸਟਰ ਬੰਦੇ ਆ, ਬਾਰਾਂ ਇਹਨਾਂ ਦੇ ਪਰਚੇ ਆ, ਬਾਰਾਂ ਤੇਰਾਂ ਪਰਚੇ ਆ ਸ਼ਰੇਆਮ।
ਤੁਸੀਂ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਤੇ ਪ੍ਰਸ਼ਾਸਨ ਨੂੰ ਇਹ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਰ, ਜੇ ਨਹੀਂ ਕਰਦੇ ਤੇ ਨੈਕਸਟ ਕੀ ਹੈ?
ਫਿਰ ਜੇ ਨਹੀਂ ਕਰਦੇ ਤੇ ਮੈਂ ਦੱਸ ਦਿੰਦਾ, ਇਹਨਾਂ ਨੂੰ ਟਾਈਮ ਦਿੰਦਾ ਵਾਂ ਤੇ ਮੈਂ ਥਾਣਾ ਘੇਰੂੰਗਾ, ਨਹੀਂ ਤੇ ਮੈਂ ਹਾਈਵੇ ਡੱਕੂੰਗਾ। ਜਿਸ ਤਰ੍ਹਾਂ ਅੱਗੇ ਮੈਂ ਡੱਕ ਕੇ ਫਿਰ ਆਪਣਾ ਪਰਚਾ ਕਰਾਇਆ, ਫਿਰ ਮੈਨੂੰ ਤੇ ਉਹੀ ਰੂਪ ਫਿਰ ਧਾਰਨਾ ਪੈਣਾ ਵਾ ਜੇ ਮੇਰੀ ਸੁਣਵਾਈ ਨਾ ਹੋਵੇ। ਫਿਰ ਮੇਰੀ ਇਹ ਗੱਲ, ਮੈਂ ਜਦੋਂ ਫਿਰ ਗੋਲੀ ਮੈਨੂੰ ਮਾਰ ਦੇਣਗੇ ਫਿਰ ਹੀ ਆ, ਫਿਰ ਤੇ ਸਾਰਿਆਂ ਨੇ ਮੁੜ ਕੇ ਸਰਕਾਰ ਨੇ ਵੀ ਕਹਿਣਾ ਵਾ, ਮੰਤਰੀਆਂ ਨੇ ਵੀ ਆਉਣਾ ਵਾ ਕਿ ਸਰਪੰਚ ਨਾਲ ਧੱਕਾ ਹੋ ਗਿਆ ਵਾ। ਤੇ ਜੇ ਪਹਿਲਾਂ ਹੀ ਉਹਦਾ ਪ੍ਰੋਪਰ ਆਪਾਂ ਕਾਰਵਾਈ ਇਹਨਾਂ ਬੰਦਿਆਂ ਦੇ ਪਾਵਾਂਗੇ ਤੇ ਮੈਨੂੰ ਇਨਸਾਫ ਮਿਲ ਲੂਗਾ ਨਾ। ਮੈਨੂੰ ਤੇ ਇਹੋ ਹੀ ਕਿ ਮੈਨੂੰ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੇਰੇ ਵੀ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੈਨੂੰ ਵੀ ਪਤਾ ਲੱਗਾ ਕਿ ਇਹਨਾਂ ਮੈਨੂੰ ਸ਼ਰੇਆਮ ਇਸ ਤਰ੍ਹਾਂ ਮਾਰਿਆ। ਮੇਰੇ ਨਾਲ ਤੇ ਕਿਸੇ ਦੀ ਪਿੰਡ ਦੇ ਵਿੱਚ ਲਾਗ ਡਾਟ ਹੀ ਨਹੀਂ ਹੈ। ਮੇਰਾ ਪਿੰਡ ਦੇ ਵਿੱਚ ਉਹੀ ਸਫਾਈ ਲੈ ਲੈਣ ਕਿ ਜੇ ਕਿਸੇ ਨੂੰ ਵੀ ਆਪਾਂ ਗਾਲ ਮੰਦਾ ਕੱਢਿਆ ਹੋਵੇ ਜਾਂ ਕੁਝ ਇਹਨਾਂ ਖਿਲਾਫ ਕੋਈ ਵਧੀਕੀ ਕੀਤੀ ਹੋਵੇ।
ਕੋਈ ਪਾਰਟੀ ਬਾਜੀ ਦਾ ਹੀ ਰੰਜਿਸ਼ ਹੈ ਜੀ?
ਹਾਂਜੀ ਹਾਂਜੀ, ਬਸ ਉਹੀ, ਹੋਰ ਮੇਰੀ ਇਹਨਾਂ ਨਾਲ ਕੋਈ ਰ- ਰੰਜਿਸ਼ ਹੈ ਹੀ ਨਹੀਂ ਕੋਈ ਵੀ ਇਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਜਿਹੜਾ ਇਲੈਕਸ਼ਨਾਂ ਦੌਰਾਨ ਪਿੰਡ ਪੰਡੋਰੀ ਵੜੈਚ ਜਿਹੜਾ ਝਗੜਾ ਆਇਆ, ਸਰਪੰਚ ਮੰਗਵੀਰ ਸਿੰਘ, ਸਾਨੂੰ ਇਹ ਆ ਵੀ ਉਹਨਾਂ ਨੂੰ ਇਨਸਾਫ ਦੀ ਪੁਕਾਰ ਜਿਹੜੀ ਦਲ ਪੰਥ ਕੋ, ਸਮੁੱਚਾ ਦਲ ਪੰਥ ਤੇ ਸਾਂਝਾ ਫਰੰਟ ਮੋਰਚਾ ਉਹਨਾਂ ਕੋ ਜਿਹੜੀ ਕਾਲ ਗਈ ਸੀ, ਉਹਦੇ ਉਪਰੰਤ ਅਸੀਂ ਅੱਜ ਜਿਹੜਾ ਆਪਣਾ ਜਿਹੜਾ ਸਪਸ਼ਟੀਕਰਨ ਤੁਹਾਨੂੰ ਪ੍ਰਸ਼ਾਸਨ ਨੂੰ ਦਿੰਦੇ ਆ ਕਿ ਜਿਹੜੀ ਉਹਦੇ ਵਧੀਕੀ ਹੋਈ ਆ, ਉਹਦੀ ਜਿਹੜੀ ਤੁਰੰਤ ਜਿਹੜਾ ਪੰਜਾਬ ਪੁਲਿਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਰੰਤ ਉੱਤੇ ਐਕਸ਼ਨ ਲਿਆ ਜਾਵੇ ਤੇ ਜਾਂ ਕਿ ਉਹਨੂੰ ਜਿਹੜਾ ਇਨਸਾਫ ਦਿਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ, ਪੰਜਾਬ ਪੁਲਿਸ ਤੋਂ ਉਮੀਦ ਰੱਖਦੇ ਹਾਂ ਕਿ ਜਿਹੜੀ ਜਿਹੜਾ ਪਰਚਾ ਆਲਰੇਡੀ ਹੋ ਚੁੱਕਿਆ ਵਾ ਤੇ ਉਹਨਾਂ ਦੇ ਜਿਹੜੇ ਦ- ਬਣਦੀ ਕਾਰਵਾਈ ਦੋਸ਼ੀਆਂ ਦੇ ਤੁਰੰਤ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ, ਤਾਂ ਕਿ ਜੇ ਉਹਦੇ ਉਪਰੰਤ ਜਿੰਨੇ ਨਹੀਂ ਕਾਰਵਾਈ ਹੁੰਦੀ ਤੇ ਅਸੀਂ ਜ਼ੋਰ ਸ਼ੋਰ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਪੁਲਿਸ ਦਾ ਜਿਹੜਾ ਘਿਰਾਓ ਵੀ ਕਰਾਂਗੇ। ਅਸੀਂ ਮੌਕੇ ਦੇ ਸਰਪੰਚ ਸਾਹਿਬ ਦੇ ਜਿਹੜਾ ਮੰਗਵੀਰ ਸਿੰਘ ਆ, ਉਹਨਾਂ ਦੇ ਨਾਲ ਆ, ਪਿੰਡ ਪੰਡੋਰੀ ਵੜੈਚ ਤੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।